ਪੁਲਿਸ ਵੱਲੋਂ ਇਨਸਾਫ ਨਾ ਮਿਲਣ ਤੇ ਪੀੜਤ ਮਾਤਾ-ਪਿਤਾ ਨੇ ਲਗਾਈ ਐਨ.ਜੀ.ਓ ਤੋਂ ਮਦਦ ਦੀ ਗੁਹਾਰ, ਕੀ ਹੈ ਮਾਮਲਾ?
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ।
ਕੀ ਕੀਤਾ ਪੁਲਿਸ ਨੇ? ਕੀ ਕੀਤਾ ਪੁਲਿਸ ਨੇ?
ਭਾਈ, ਕੋਈ ਕਾਰਵਾਈ ਨਹੀਂ ਕੀਤੀ।
ਕੀ ਕਹਿੰਦੇ, ਕੀ ਜਵਾਬ ਕੀ ਦਿੰਦੇ ਆ?
ਜਵਾਬ ਇਹੋ ਦਿੰਦੇ ਆ, ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ।
ਇਸ ਵਾਸਤੇ ਤੁਸੀਂ ਕਿਸੇ ਉੱਚ ਅਧਿਕਾਰੀ, ਵੱਡੇ ਅਫਸਰ ਨੂੰ ਮਿਲੇ ਹੋ?
ਐਸਐਚਓ ਨੂੰ ਮਿਲਿਆ।
ਐਸਐਚਓ ਨੂੰ। ਕੀ ਜਵਾਬ ਉਹਨਾਂ ਦਾ?
ਉਹਨਾਂ ਵੀ ਇਹੋ ਆਖਿਆ ਵੀ ਤੁਹਾਨੂੰ ਇੱਕ ਦੋ ਦਿਨਾਂ ਤੱਕ ਕਰ ਦਾਂਗੇ, ਹੱਲ ਕਰ ਦਾਂਗੇ। ਇੱਕ ਮਹੀਨਾ ਹੋ ਗਿਆ।
ਕਿੰਨੀ ਤਰੀਕ ਨੂੰ ਗਈ ਕੁੜੀ?
29 ਤਰੀਕ ਨੂੰ।
ਕੋਈ ਟੈਲੀਫੋਨ ਆਇਆ ਤੁਹਾਨੂੰ?
ਨਾ ਜੀ, ਕੋਈ
ਕਿਸੇ ਤਰ੍ਹਾਂ ਦਾ ਕੋਈ ਫੋਨ ਨਹੀਂ ਆਇਆ?
ਨਾ ਜੀ, ਨਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਫਿਰ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਮੈਡਮ, ਇਹ ਕੇਸ ਕੀ ਹੈਗਾ ਜੇ ਤੁਹਾਡੇ ਕੋਲ ਆਏ ਨੇ?
ਜੀ, ਮੈਂ ਸਪਨਾ ਮਹਿਰਾ, ਪ੍ਰੈਜ਼ੀਡੈਂਟ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਲੜਕੀ ਹੈ ਰਚਨਦੀਪ ਕੌਰ, 15 ਸਾਲ ਦੀ, ਜੋ ਕਿ ਇਹਨਾਂ ਦੇ ਫਾਦਰ ਹਰਦੇਵ ਸਿੰਘ ਜੀ, ਪਿੰਡ ਸਰਗੜਾ ਦੇ ਹੈਗੇ ਨੇ।
ਕੀ ਕੰਮ ਕਰਦੇ ਨੇ ਇਹ?
ਜੀ, ਇਹ ਦਿਹਾੜੀਦਾਰ ਨੇ ਤੇ ਮੇਰੇ ਕੋਲ 2-3 ਦਿਨ ਹੋਏ ਆਏ ਸੀ ਤੇ ਦੱਸਿਆ ਇਹਨਾਂ ਨੇ ਜਿਵੇਂ ਕਿ 15 ਸਾਲ ਦੀ ਸਾਡੀ ਲੜਕੀ ਹੈ, ਘਰੋਂ ਸਕੂਲ ਗਈ ਹੈ, ਸਕੂਲ ਤੋਂ ਬਾਅਦ ਘਰ ਵਾਪਸ ਨਹੀਂ ਆਈ। ਤੇ ਕਾਫੀ ਪਰੇਸ਼ਾਨ ਨੇ, ਰੋ ਰਹੇ ਨੇ ਕਿ ਸਾਡੀ ਕੋਈ ਹੈਲਪ ਨਹੀਂ ਹੋ ਰਹੀ। ਪੁਲਿਸ ਥਾਣੇ ਵੀ ਰਿਪੋਰਟ ਲਿਖਵਾਈ, ਪਰ ਅੱਜ 29 ਜੁਲਾਈ ਨੂੰ ਲੜਕੀ ਗਾਇਬ ਹੈ, ਅੱਜ ਇੱਕ ਮਹੀਨਾ ਹੋ ਚੱਲਾ, ਪਰ ਕੋਈ ਅਤਾ ਪਤਾ ਨਹੀਂ। ਮੈਂ ਏਐਸਆਈ ਨੂੰ ਕਾਲ ਵੀ ਕੀਤੀ 4 ਦਿਨ ਪਹਿਲੇ, ਉਹਨਾਂ ਨੇ ਇਹੀ ਕਿਹਾ ਕਿ ਮੈਡਮ, ਕੱਲ੍ਹ ਤੁਹਾਨੂੰ ਸਵੇਰ ਤੱਕ ਸਟੇਟਸ ਮਿਲੇਗਾ, ਪਰ ਹੁਣ ਤੱਕ ਉਹਨਾਂ ਦਾ ਵੀ ਕੋਈ ਕਾਲ ਨਹੀਂ ਆਇਆ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਤੁਹਾਡੇ ਮੀਡੀਆ ਥਰੂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਥੋੜ੍ਹਾ ਪੁਲਿਸ ਪ੍ਰਸ਼ਾਸਨ ਨੂੰ ਜਗਾਓ ਤੇ ਕਿਉਂਕਿ ਦੇਖੋ ਜੋ ਕਾਂਡ ਹੋ ਰਹੇ ਆ, ਬਾਅਦ 'ਚ ਕੈਂਡਲ ਮਾਰਚ ਇਹ ਕਰਨਾ ਹੈ ਨਾ, ਧਰਨੇ ਦੇਣੇ, ਬੈਟਰ ਹੈ ਪਹਿਲੇ ਹੀ ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਦੇਖੇ ਕਿ ਕਿਵੇਂ ਕਾਰਵਾਈ ਕੀਤੀ ਜਾਏ ਤੇ ਜਲਦ ਤੋਂ ਜਲਦ ਇਹਨਾਂ ਨੂੰ ਕੁੜੀ ਉਹਨਾਂ ਤੋਂ ਮਿਲੇ।
ਇਹ ਇੱਕ ਮਹੀਨਾ ਹੋ ਗਿਆ ਇਸ ਗੱਲ ਨੂੰ, ਇਸ ਇਨਸੀਡੈਂਟ ਨੂੰ, ਇਹ ਕਿਸੇ ਉੱਚ ਅਧਿਕਾਰੀ ਨੂੰ ਮਿਲਿਆ ਨਹੀਂ?
ਜੀ, ਐਸਐਚਓ ਨੂੰ ਕਹਿੰਦੇ ਮਿਲੇ ਆ। ਬਾਕੀ ਇਹਨਾਂ ਨੇ ਇੱਕ ਜੋ ਗੱਲ ਦੱਸੀ ਮੈਨੂੰ, ਜਿਸ ਤਰ੍ਹਾਂ ਕਹਿ ਰਹੇ ਕਿ ਘੋੜ ਜਿਹੜੇ ਹੁੰਦੇ ਆ ਉਹ 25,000 ਰੁਪਈਆ ਮੰਗਦੇ ਸੀ ਇਹਨਾਂ ਕੋਲ ਕਿ ਦੋ ਤੇ ਅਸੀਂ ਕੰਮ ਕਰਵਾਈਏ। ਮਤਲਬ ਹਜੇ ਵੀ ਰਿਸ਼ਵਤਖੋਰੀ, ਹਜੇ ਵੀ ਇਹ ਸਭ ਕੁਝ ਹੋ ਰਿਹਾ ਪੁਲਿਸ ਦੇ। ਦੇਖੋ, ਤੁਸੀਂ ਆਪ ਸਿਆਣੇ ਹੋ। ਸੋ ਇਹ ਗਰੀਬ ਬੰਦੇ ਆ, ਦਿਹਾੜੀਦਾਰ ਬੰਦੇ ਆ, ਮਾਂ ਵਿਚਾਰੀ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਇਹ ਚੀਜ਼ਾਂ ਮੈਂ ਅੱਗੇ ਵੀ ਕਹਿੰਦੀ ਰਹੀ ਹਾਂ ਕਿ ਕੁਝ ਪੁਲਿਸ ਅਧਿਕਾਰੀ ਜਿਹੜੇ ਆ ਕਿ ਨਹੀਂ ਕੰਮ ਕਰ ਰਹੇ ਸਹੀ ਤਰੀਕੇ ਨਾਲ, ਨਹੀਂ ਆਮ ਜਨਤਾ ਦੀ ਸੁਣਵਾਈ ਕੀਤੀ ਜਾ ਰਹੀ।
ਹੁਣ ਆਪਾਂ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜਾਂ ਤੇ ਜਿੰਨਾ ਜਲਦੀ ਹੋ ਸਕੇ ਵੱਧ ਤੋਂ ਵੱਧ ਕਾਰਵਾਈ ਕਰਕੇ ਲੜਕੀ ਨੂੰ ਹਾਸਲ ਕੀਤਾ ਜਾਏ ਔਰ ਜੋ ਬਣਦੀ ਕਾਰਵਾਈ ਹੈ, ਜਿਨ੍ਹਾਂ ਨੇ ਵੀ ਇਹ ਗਲਤ ਕੀਤਾ ਕੁੜੀ ਦੇ ਨਾਲ, ਜਾਂ ਕੀ ਪਤਾ, ਹਜੇ ਤਾਂ ਇਹ ਵੀ ਨਹੀਂ ਪਤਾ ਲੜਕੀ ਨਾਲ ਕੀਤਾ ਕੀ ਗਿਆ। ਉਹ ਤੇ ਹੁਣ ਪੁਲਿਸ ਕਾਰਵਾਈ ਕਰੇਗੀ, ਤਹਿਕੀਕਾਤ ਤੱਕ ਜਾਏਗੀ, ਫਿਰ ਪਤਾ ਚੱਲੇਗਾ।
ਪੁਲਿਸ ਨੂੰ ਕੋਈ ਅਲਟੀਮੇਟਮ ਦੇਣਾ ਚਾਹੁੰਦੇ ਹੋ ਤੁਸੀਂ?
ਜੀ, ਪੁਲਿਸ ਨੂੰ ਅਸੀਂ ਇਹੀ ਕਹਿੰਦੇ ਹਾਂ ਅਸੀਂ ਕਿ ਜਿੰਨਾ ਵੀ ਹੋ ਸਕਦਾ ਜਲਦੀ ਤੋਂ ਜਲਦੀ ਕਰੋ, ਨਹੀਂ ਹੋਏਗਾ ਤੇ ਫਿਰ ਵੂਮਨ ਕਮਿਸ਼ਨ ਕੋਲ ਅਸੀਂ ਜਾਵਾਂਗੇ।
ਕੋਈ ਟਾਈਮ ਦੇ ਰਹੇ ਹੋ ਪੁਲਿਸ ਨੂੰ, 2 ਦਿਨਾਂ 'ਚ, 4 ਦਿਨਾਂ 'ਚ, ਇੱਕ ਹਫ਼ਤੇ 'ਚ?
ਬਸ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਟਾਈਮ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਵੂਮਨ ਕਮਿਸ਼ਨ ਦੇ ਪੇਸ਼ ਹੋ ਕੇ ਫਿਰ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਕਰਵਾਵਾਂਗੇ।